ਬਹੁਤ ਬਹੁਤ ਸਵਾਗਤ ਹੈ ਸਟੂਡੈਂਟ ਸਾਰਿਆਂ ਦਾ। ਸੋ Canada ਨੇ ਜਿਹੜੇ ਚੇਂਜਸ ਅਨਾਉਂਸ ਕੀਤੇ ਨੇ, ਉਸ ਤੋਂ ਬਾਅਦ ਕਈ ਡਾਊਟ ਨੇ। ਫਾਈਲਿੰਗ ਨਹੀਂ ਹੋ ਰਹੀ, ਕਦੋਂ ਹੋਊਗੀ ਫਾਈਲਿੰਗ? ਜਦ ਤੱਕ ਨਹੀਂ ਹੁੰਦੀ, ਉਦੋਂ ਤੱਕ ਹੁਣ ਸਟੂਡੈਂਟਸ ਕਰਨ ਕੀ? ਡਿਟੇਲ ਦੇ ਵਿੱਚ ਸਾਰੀ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅੱਜ ਦੇ ਸਾਡੇ ਗੈਸਟ ਨੇ ਵੀਜ਼ਾ ਆਫਿਸ ਤੋਂ ਸੀਨੀਅਰ ਕੰਸਲਟੈਂਟ ਸਨੇਹਾ ਸ਼ਰਮਾ ਜੀ। ਸਨੇਹਾ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸੋ ਪਹਿਲਾਂ ਤਾਂ ਕਦੋਂ ਤੱਕ ਹੁਣ ਫਾਈਲਿੰਗ ਬੰਦ ਹੈ, ਸਨੇਹਾ ਜੀ?
ਸਰ ਦੇਖੋ, ਟਵੰਟੀ ਸੈਕਿੰਡ ਤੋਂ ਬਾਅਦ ਜਿਹੜੀ ਫਾਈਲਿੰਗ ਬੰਦ ਹੋ ਗਈ ਆ, ਥਰਟੀ ਫਸਟ ਤੱਕ ਦਾ ਉਹਨਾਂ ਨੇ Time ਦਿੱਤਾ ਵਾ। ਫਾਈਲਿੰਗ ਬੰਦ ਹੋਣ ਦਾ ਮਤਲਬ ਇਹ ਹੈ ਕਿ ਹੁਣ ਫਾਈਲਿੰਗ ਫਾਈਲ ਅਸੀਂ ਅੰਬੈਸੀ ਦੇ ਵਿੱਚ ਲਾਂਚ ਨਹੀਂ ਕਰ ਸਕਦੇ। ਸੋ ਉਹ ਉਦੋਂ ਤੱਕ ਲਾਂਚ ਨਹੀਂ ਹੋਏਗੀ ਜਦ ਤੱਕ ਤੁਹਾਡੇ ਕੋਲ ਅਟੈਸਟੇਸ਼ਨ Letter ਨਹੀਂ ਹੋਏਗਾ। ਸੋ ਜਿਹੜਾ ਅਟੈਸਟੇਸ਼ਨ Letter ਆ, ਉਹ ਪ੍ਰੋਵਿੰਸ ਵਾਈਜ਼ ਹੋਏਗਾ। ਸੋ ਪ੍ਰੋਵਿੰਸ ਜਦੋਂ ਤੁਹਾਨੂੰ ਤੁਸੀਂ ਜੇ ਹਰ ਕਿਸੇ ਨੂੰ ਇਹ ਜਿਹੜਾ ਅਟੈਸਟੇਸ਼ਨ Letter ਆ, ਉਹ ਆਪਣੇ ਐਪਲੀਕੇਸ਼ਨ ਦੇ ਨਾਲ ਲਗਾਉਣਾ ਪਏਗਾ। ਹਾਂ, ਬਸ ਮਾਸਟਰਸ ਔਰ ਜਿਹੜੇ ਪੀਐਚਡੀ ਕਰਨ ਜਾ ਰਹੇ ਆ, ਉਹਨਾਂ ਨੂੰ ਅਟੈਸਟੇਸ਼ਨ Letter ਦੀ ਜ਼ਰੂਰਤ ਨਹੀਂ ਹੈ। ਉਹ ਤੋਂ ਇਲਾਵਾ ਜਿਹੜੇ ਵੀ ਯੂਜੀ ਪ੍ਰੋਗਰਾਮਸ ਦੇ ਵਿੱਚ ਜਾਂ ਬੈਚਲਰਸ ਕਰਨ ਜਾ ਰਹੇ ਆ, ਤਾਂ ਉਹਨਾਂ ਨੂੰ ਜਿਹੜਾ ਮਰਜ਼ੀ ਪ੍ਰੋਵਿੰਸ ਹੋਵੇ, ਉਹਦੀ ਅਟੈਸਟੇਸ਼ਨ Letter ਨਾਲ ਲਾਉਣੀ ਪਏਗੀ।
ਸਨੇਹਾ ਜੀ, ਕਿਊਬੇਕ ਵਾਲਿਆਂ ਦਾ ਬਹੁਤ ਓਪਨਲੀ ਆ ਰਿਹਾ, ਕਿਊਬੇਕ ਵਾਲੇ ਬਚ ਗਏ, ਉਹਨਾਂ ਨੂੰ ਅਟੈਸਟੇਸ਼ਨ Letter ਦੀ ਲੋੜ
ਨਹੀਂ ਸਰ, ਇਦਾਂ ਦਾ ਕੁਝ ਨਹੀਂ ਆ। ਉਹਨਾਂ ਨੂੰ ਵੀ ਅਟੈਸਟੇਸ਼ਨ Letter ਦੀ ਜ਼ਰੂਰਤ ਉਦਾਂ ਹੀ ਹੋਏਗੀ ਜਿੱਦਾਂ ਬਾਕੀ ਪ੍ਰੋਵਿੰਸ ਦੇ ਵਿੱਚ ਹੋਏਗੀ।
ਸੋ ਸਟੂਡੈਂਟ ਜਿਹੜੇ ਪੂਰੀ ਤਿਆਰੀ ਕਰਕੇ ਬੈਠੇ ਸੀਗੇ, ਹੁਣ ਉਹ ਰੁਕ ਗਏ ਨੇ। ਜਿਹੜੇ ਪਲਾਨ ਕਰ ਚੁੱਕੇ ਸੀਗੇ Canada ਜਾਣਾ ਆ, ਉਹ ਕੀ ਕਰਨ? ਤੁਹਾਡੀ ਕੀ ਸਲਾਹ ਹੈ?
ਸਰ ਦੇਖੋ, ਉਹਦਾ ਇਹਦੇ ਵਿੱਚ ਅ, ਉਹਦੇ ਨਾਲ ਤਾਂ ਇਹਦਾ ਕੋਈ ਮਤਲਬ ਕੰਟੈਕਟ ਨਹੀਂ ਆ, ਕਿਉਂਕਿ ਦੇਖੋ, ਹਾਲੇ ਸਿਰਫ ਫਾਈਲ ਲਾਂਚ ਨਹੀਂ ਹੋ ਰਹੀ। ਪਹਿਲਾ ਸਟੈਪ ਕੀ ਹੁੰਦਾ ਵਾ? ਪਹਿਲਾ ਸਟੈਪ ਤੁਹਾਡੀ Offer Letter ਆ। ਸੋ ਸਟੂਡੈਂਟਸ ਆਪਣੀ Offer Letter ਅਪਲਾਈ ਕਰਨ, ਕਿਉਂਕਿ ਉਹ ਕਾਲਜ ਲੈਵਲ ਦੀ ਆ ਜਾਂ University ਲੈਵਲ ਦੀ ਆ। ਇਸ Time ਮੈਂ ਜ਼ਰੂਰ ਕਹੂੰਗੀ, ਜਿਸ ਤਰੀਕੇ ਨਾਲ ਹੁਣ ਕੈਪਿੰਗ ਇੰਪਲੀਮੈਂਟ ਹੋ ਗਈ ਆ, ਸੋ ਜਿਹੜਾ ਵੀਜ਼ਾ ਸਕਸੈਸ ਵੀ ਹੁਣ ਉਹੀ ਸਟੂਡੈਂਟਸ ਨੂੰ ਵੀਜ਼ਾਸ ਮਿਲਣਗੇ ਜਿਹੜੇ ਅੱਛੇ ਪ੍ਰੋਫਾਈਲਸ ਆ। ਅੱਛੇ ਪ੍ਰੋਫਾਈਲਸ ਨੂੰ ਆਪਾਂ ਕਿ- ਗੱਲ ਕਰਦੇ ਹਾਂ ਕਿ ਅੱਛਾ ਐਕੈਡੈਮਿਕ ਹੈਗੇ ਆ, ਅੱਛਾ ਆਈਲੈਟਸ ਸਕੋਰ ਹੈਗਾ ਵਾ। ਸੋ ਐਸਓਪੀ ਬਹੁਤ ਆਉਣ ਵਾਲੇ Time 'ਚ ਇੰਪੋਰਟੈਂਟ ਹੋਏਗੀ। ਪਲੱਸ ਤੁਹਾਡਾ ਕੋਰਸ ਸਬਜੈਕਟਸ 'ਚ ਮਾਰਕਸ ਬਹੁਤ ਮੈਟਰ ਕਰਨਗੇ ਕਿ ਐਟਲੀਸਟ ਤੁਹਾਡੇ ਹਰ ਸਬਜੈਕਟ ਦੇ ਵਿੱਚ ਸੱਠ ਪਰਸੈਂਟ ਮਾਰਕਸ ਹੋਣ। ਸੋ ਹੁਣ ਕੋਰਸ ਨੂੰ ਲੈ ਕੇ ਔਰ ਆਪਣਾ ਕਾਲਜ ਨੂੰ ਲੈ ਕੇ ਸਟੂਡੈਂਟ ਬਿਲਕੁਲ ਕੰਪਰੋਮਾਈਜ਼ ਨਾ ਕਰਨ। ਪਲੱਸ Offer Letter ਜਦੋਂ ਤੁਹਾਡਾ ਹੋ ਗਿਆ, ਫਿਰ ਆਪਣਾ ਮੈਡੀਕਲ ਕਰਾਉਣ, ਆਪਣਾ ਜੀਆਈਸੀ ਦੇਣ। ਦੇਖੋ, ਹਰ ਚੀਜ਼ ਨੂੰ ਇੱਕ Time ਲੱਗਦਾ ਵਾ। ਇਹ ਤਾਂ ਹੈ ਨਹੀਂ ਕਿ ਅੱਜ ਅਸੀਂ ਪੇਮੈਂਟ ਜੀਆਈਸੀ ਦੀ ਕੀਤੀ, ਸਾਡਾ ਜੀਆਈਸੀ ਸਰਟੀਫਿਕੇਟ ਆ ਗਿਆ। ਅੱਜ ਮੈਡੀਕਲ ਕਰਾਉਣਾ, ਉਹਦੀ ਡੇਟ ਲੈਣੀ ਆ, Offer Letter ਨੂੰ ਵੀ ਹਫਤਾ ਦਸ ਦਿਨ ਲੱਗਦੇ ਆ। ਸੋ ਇਹ ਸਾਰਾ ਆਪਣਾ ਕੰਪਲੀਟ ਪ੍ਰੋਸੈਸ ਰੱਖੋ। ਹੋ ਸਕਦਾ ਦਸ ਪੰਦਰਾਂ ਦਿਨ ਬਾਅਦ ਹੀ ਫਾਈਲ ਲੱਗਣੀ ਸਟਾਰਟ ਹੋ ਜਾਏ। ਸੋ।
ਥਰਟੀ ਫਸਟ ਤੱਕ ਦਾ Time ਜ਼ਰੂਰ ਆ, ਬਟ ਸਪੋਜ਼ ਕਰੋ ਕਿ ਸਰ ਅਗਰ ਤੁਹਾਡਾ ਮਈ ਇਨਟੇਕ ਆ ਤਾਂ ਤੁਹਾਡੇ ਕੋਲ ਕਿੰਨਾ Time ਰਹਿ ਜਾਏਗਾ? ਸੋ ਫਾਈਲ ਰੈਡੀ ਹੋਏਗੀ, ਤੁਹਾਡੇ ਐਪਲੀਕੇਸ਼ਨ ਫਿਲ ਹੋਣਗੇ, ਸਭ ਕੁਝ ਹੋਏਗਾ, ਤਾਂ ਸਿਰਫ ਉਸ ਦਿਨ ਤੁਹਾਨੂੰ ਆਪਣੇ ਬਾਇਓਮੈਟ੍ਰਿਕ ਲਈ ਅਪਾਇੰਟਮੈਂਟ ਲੈਣੀ ਹੈ ਔਰ ਫਾਈਲ ਨੂੰ ਲਾਂਚ ਕਰਨਾ। ਸੋ ਸਟੂਡੈਂਟ, ਬਿਲਕੁਲ ਆਪਣਾ Time ਨਾ ਵੇਸਟ ਕਰੋ, ਸਗੋਂ ਇਹ ਚੀਜ਼ਾਂ ਨੂੰ ਪਹਿਲੇ ਤੋਂ ਹੀ ਪ੍ਰਿਪੇਅਰ ਕਰਕੇ ਰੱਖੋ।
ਜੀ, ਸੋ ਸਟੂਡੈਂਟਸ, ਬਹੁਤ ਇੰਪੋਰਟੈਂਟ ਹੈ ਕਿਉਂਕਿ ਮੈਂ ਦੇਖਿਆ ਸਟੂਡੈਂਟਸ ਦੇ ਕਮੈਂਟਸ ਪੜ੍ਹੇ, ਇਹ ਕਨਫਿਊਜ਼ਨ ਬਹੁਤ ਜ਼ਿਆਦਾ ਹੈ ਕਿ ਸਟੂਡੈਂਟਸ ਨੂੰ ਲੱਗ ਰਿਹਾ ਹੁਣ ਜੇ ਫਾਈਲਿੰਗ ਨਹੀਂ ਹੋ ਰਹੀ ਤਾਂ ਸਾਰਾ ਕੁਝ ਹੀ ਨਹੀਂ ਹੋ ਰਿਹਾ। ਫਾਈਲਿੰਗ ਤੋਂ ਇਲਾਵਾ ਬਾਕੀ ਜਿਹੜੇ ਪ੍ਰੋਸੈਸ ਨੇ, ਜਿਵੇਂ ਸਨੇਹਾ ਜੀ ਨੇ ਦੱਸਿਆ, ਉਹਨਾਂ ਨੂੰ ਕਾਫੀ ਲੰਬਾ Time ਲੱਗਦਾ ਤੇ ਉਹ ਸਾਰੇ ਪ੍ਰੋਸੈਸ ਹੋ ਰਹੇ ਨੇ। ਸਨੇਹਾ ਜੀ, Offer Letter ਤੋਂ ਗੱਲ ਸਟਾਰਟ ਹੁੰਦੀ ਹੈ। Offer Letter ਨੂੰ ਜਨਰਲੀ ਹੁਣ ਕਿੰਨਾ Time ਲੱਗਦਾ?
ਸਰ, Offer Letter ਵੀ ਡਿਪੈਂਡ ਕਰਦਾ University ਔਰ ਕਾਲਜ ਕੈਂਪਸ, ਤਾਂ ਹਫਤੇ ਵਿੱਚ Offer Letter easily ਆ ਜਾਂਦੀ ਹੈ ਕਿਉਂਕਿ Canada ਦੇ ਵਿੱਚ Offer Letter ਦਾ ਇੰਨਾ ਇਸ਼ੂ ਨਹੀਂ ਹੈਗਾ। ਬਟ ਹਾਂ, ਕੋਰਸ ਦੀ ਰੈਲੇਵੈਂਸੀ ਬਹੁਤ ਇੰਪੋਰਟੈਂਟ ਹੁੰਦੀ ਆ ਕਿ ਆਪਾਂ ਜਿਹੜਾ ਕੋਰਸ ਲੈ ਰਹੇ ਹੋ ਕਿਹੜੇ ਕੈਂਪਸ ਦੇ ਵਿੱਚ ਹੈਗਾ ਵਾ, ਔਰ ਉਹ ਉਹ ਚੀਜ਼ਾਂ ਬਹੁਤ ਇੰਪੋਰਟੈਂਟ ਆ। ਉਹਨੂੰ ਤੁਸੀਂ ਅਸੈਸਮੈਂਟ ਕਰਨ ਨੂੰ ਥੋੜਾ ਜਿਹਾ Time ਲੱਗਦਾ ਕਿਉਂਕਿ ਸਟੂਡੈਂਟ ਦੀ ਚੋਇਸ ਵੀ ਸੁਣਨੀ ਹੁੰਦੀ ਆ ਔਰ ਉਹਨੂੰ ਸਹੀ ਤਰੀਕੇ ਨਾਲ ਗਾਈਡ ਵੀ ਕਰਨਾ ਹੁੰਦਾ ਕਿ ਜਿਸ ਕੋਰਸ ਦੇ ਵਿੱਚ ਉਹਦਾ ਫਿਊਚਰ ਵੀ ਹੋਵੇ।
ਜੀ, ਸੋ ਲਾਸਟ ਇਹ clarity ਹੈ ਕਿ ਹੁਣ ਸਪਾਊਸ ਨਹੀਂ ਪਰ ਜਾ ਸਕੇਗਾ।
ਹਾਂਜੀ ਸਰ, ਸਪਾਊਸ ਨੂੰ ਲੈ ਕੇ ਬਹੁਤ ਕਨਫਿਊਜ਼ਨ ਹੈਗੀ ਆ। ਉਹਨਾਂ ਨੇ ਜਿਹੜਾ ਕਿਹਾ ਵਾ ਕਿ ਜਿਹੜਾ ਸਟੂਡੈਂਟ ਮੇਨ ਐਪਲੀਕੈਂਟ, ਅੱਗੇ ਸਪਾਊਸ ਯੂਜੀ ਪ੍ਰੋਗਰਾਮ ਵਾਲਾ ਵੀ ਜਾਂਦਾ ਸੀਗਾ, ਬੈਚਲਰ ਕਰਨ ਜਾ ਰਹੇ ਹੋ ਤਾਂ ਵੀ ਸਪਾਊਸ ਨਾਲ ਜਾਂਦਾ ਸੀ, ਬਟ ਹੁਣ ਉਹਨਾਂ ਨੇ ਕਲੀਅਰਲੀ ਕਿਹਾ ਵਾ ਕਿ ਮਾਸਟਰਸ ਜਿਹੜੇ ਕਰਨ ਜਾਣਗੇ ਜਾਂ ਪੀਐਚਡੀ ਕਰਨ ਜਾਣਗੇ, ਉਹਨਾਂ ਦੇ ਨਾਲ ਸਪਾਊਸ ਜਾਏਗਾ, ਜਾਂ ਫਿਰ ਉਹ ਆਪਣੀ ਉੱਥੇ ਕੰਪਲੀਟ Study ਕਰਨਗੇ, Post graduate Work Permit ਤੇ ਆਣਗੇ, ਫਿਰ ਆਪਣੇ ਸਪਾਊਸ ਨੂੰ ਬੁਲਾਉਣਗੇ। ਸਪਾਊਸ ਬੰਦ ਨਹੀਂ ਹੋਇਆ ਔਰ ਇਹ ਚੀਜ਼ ਵੀ ਜਿਹੜੀ ਹੈਗੀ ਉਹ ਹਾਲੇ ਇੰਪਲੀਮੈਂਟ ਨਹੀਂ ਆਈ ਕਿਉਂਕਿ ਕੋਈ ਡੇਟ ਨਹੀਂ ਆਈ ਆ, ਕਿ ਕੋਈ ਪਾਰਟਿਕੂਲਰ ਡੇਟ ਨਹੀਂ ਆ ਗਈ ਕਿ ਇੰਨੀ ਤਰੀਕ ਤੋਂ ਬਾਅਦ ਸਪਾਊਸ ਆਪਣੀ ਫਾਈਲ ਨਾਲ ਨਹੀਂ ਲਾ ਸਕਦਾ, ਜਾਂ ਜਿਨ੍ਹਾਂ ਦੇ ਉੱਥੇ ਮੇਨ ਐਪਲੀਕੈਂਟਸ ਹੈਗੇ ਆ ਔਰ ਉਹਨਾਂ ਦੇ ਹਾਲੇ ਸਪਾਊਸ ਇੰਡੀਆ ਦੇ ਵਿੱਚ ਆ ਤਾਂ ਉਹ ਫਾਈਲ ਨਹੀਂ। ਸੋ ਉਹ ਇੱਕ ਰਾਈਟ Time ਆ ਕਿ ਤੁਸੀਂ ਆਪਣੀ ਸਪਾਊਸ ਦੀ ਫਾਈਲ ਲਾਂਚ ਕਰ ਦਿਓ, ਕਿਉਂਕਿ ਉਹਦੇ ਵਿੱਚ ਤਾਂ ਅਟੈਸਟੇਸ਼ਨ ਦਾ ਕੋਈ Part ਨਹੀਂ ਹੈਗਾ ਨਾ, ਉਹ ਇੱਕ ਡਿਫਰੈਂਟ ਵੇ ਆ ਐਪਲੀਕੇਸ਼ਨ ਲਾਉਣ ਦਾ। ਸੋ ਆਪਣਾ ਹੁਣੀ ਲਗਾ ਦਿਓ। ਹਾਂ, ਕੋਈ ਡੇਟ ਅਨਾਉਂਸ ਹੋ ਜਾਏਗੀ ਫਿਰ ਤਾਂ ਸਾਨੂੰ Rules ਦੇ ਅਕੋਰਡਿੰਗ ਹੀ ਚੱਲਣਾ ਪਏਗਾ। ਸੋ ਸਪਾਊਸ ਬਿਲਕੁਲ ਬੰਦ ਨਹੀਂ ਹੋਇਆ। ਆਉਣ ਵਾਲੇ Time ਦੇ ਵਿੱਚ ਮਾਸਟਰ ਔਰ ਪੀਐਚਡੀ ਦੇ ਨਾਲ ਸਪਾਊਸ ਜਾਏਗਾ, ਬਾਕੀਆਂ ਦੀ ਹਾਲੇ ਉਹਨਾਂ ਨੇ ਕਿਹਾ ਨਹੀਂ ਜਾਏਗਾ, ਬਟ ਪ੍ਰੈਜ਼ੈਂਟਲੀ ਫਾਈਲਸ ਲੱਗ ਰਹੀਆਂ।
ਸੋ ਇਹ ਬੜਾ ਲੌਜੀਕਲ ਪੁਆਇੰਟ ਹੈ ਕਿ ਕਿਉਂਕਿ ਡੇਟ ਨਹੀਂ ਦੱਸੀ ਗਈ ਕਦੋਂ ਤੋਂ ਸਪਾਊਸ ਨਹੀਂ ਜਾਏਗਾ, ਤਾਂ ਇਹ ਮੰਨਿਆ ਜਾ ਰਿਹਾ ਹੈ ਕਿ ਫਾਈਲ ਲਗਾਈ ਜਾ ਸਕਦੀ ਹੈ ਤੇ ਤੁਸੀਂ ਅਪਲਾਈ ਕਰ ਸਕਦੇ ਹੋ। ਸੋ ਜਿਵੇਂ ਹੀ ਇਹਦੇ ਤੇ ਕੋਈ ਵੀ Update ਆਏਗਾ, ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਬਹੁਤ ਬਹੁਤ ਧੰਨਵਾਦ, thank you.